ਕੁੱਕੂ ਰਾਣਾ ਰੋਂਦਾ ਰੋਂਦਾ ਅਰੇ ਨਾ ਰੋ ਦਾਨਿਆ ਵੇ, ਮਾਂ ਦੇ ਮਾਲ ਖਜ਼ਾਨਿਆਂ ਵੇ, ਮਾਂ ਦੀ ਓਦੀ ਗੋਦੀ ਵੇ, ਪਿਓ ਦੀ ਫੜਿਓ ਪੋਤੀ ਵੇ, ਵੀ ਮੇਰਾ ਕੁੱਕੂ ਰਾਣਾ ਰੋਂਦਾ।
ਇਹ ਗਾਇਕ ਜਿਸਦੀ ਸੁਰੀਲੀ ਤੇ ਮਿੱਠੀ ਆਵਾਜ਼ ਅੱਜ ਵੀ ਲੋਕਾਂ ਦੇ ਦਿਲਾਂ ਤੇ ਰਾਜ ਕਰਦੀ ਹੈ, ਇਹ ਹਨ ਬਲਧੀਰ ਮਾਹਲਾ ਜੋ ਕਿ ਅਜੋਕੇ ਸਮੇਂ ਦੇ ਦੌਰ 'ਚ ਪੰਜਾਬੀ ਸੱਭਿਆਚਾਰ ਨਾਲ ਜੁੜ ਕੇ ਮਾਂ ਬੋਲੀ ਦੀ ਸੇਵਾ ਕਰ ਰਹੇ ਨੇ, ਜਿਨ੍ਹਾਂ ਨੇ 'ਕੁੱਕੂ ਰਾਣਾ ਰੋਂਦਾ' ਤੇ 'ਮਾਂ ਦਿਆ ਸੁਰਜਣਾ' ਜਿਹੇ ਪ੍ਰਸਿੱਧ ਗੀਤ ਦਰਸ਼ਕਾਂ ਦੀ ਝੋਲੀ ਪਾਏ ਨੇ। ਉਹਨਾਂ ਨੇ ਭਾਰਤੀ ਸਾਜ਼ ਤੂੰਬੀ ਨੂੰ ਨਵੇਕਲੇ ਅੰਦਾਜ਼ ਵਿੱਚ ਤਿਆਰ ਕੀਤਾ ਹੈ, ਜਿਸ ਨੂੰ ਲੰਡਨ ਦੇ ਮਿਊਜ਼ੀਅਮ 'ਚ ਰੱਖਿਆ ਜਾਵੇਗਾ। ਇਸ ਤੂੰਬੀ ਦੀ ਖਾਸ ਗੱਲ ਇਹ ਹੈ ਕਿ ਇਸ ਵਿੱਚ ਵਾਇਲਿਨ ਵੀ ਵੱਜਦੀ ਹੈ ਤੇ ਇਸ 'ਚ ਕਈ ਤਾਰਾਂ ਨੇ।
ਧਿਆਨ ਮੇਰਾ ਸੀਗਾ ਕਿ ਮੈਂ ਇੱਕ ਬਹੁਤ ਵਧੀਆ ਆਰਟਿਸਟ ਬਣਨਾ। ਮੇਰਾ ਜੀ ਮੈਂ ਪਿੰਡ ਤੋਂ ਲੈ ਕੇ ਤੇ ਆਪਣੇ ਜਿਹੜਾ ਹੈਗਾ ਅੰਤਰਰਾਸ਼ਟਰੀ ਪੱਧਰ ਤੱਕ ਆਪਣੀਆਂ ਪ੍ਰਾਪਤੀਆਂ ਕਰ ਚੁੱਕਿਆ। ਵਾਹਿਗੁਰੂ ਦੀ ਕਿਰਪਾ ਨਾਲ ਪੰਜਾਬ ਚੋਂ ਕੀ, ਜ਼ਿਲ੍ਹੇ ਚੋਂ ਕੀ, ਸਟੇਟ ਚੋਂ, ਆਪਣਾ ਦੇਸ਼ ਦੇ ਲੈਵਲ 'ਤੇ ਕੀ, ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਹ ਜਿਹੜੀ ਹੈ ਮੇਰੀ ਚੀਜ਼, ਇਹਦੇ ਨਾਲ ਮੈਂ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਸੈਕਿੰਡ ਪਲੇਸ ਮੇਰੀ ਆਈ ਹੈ ਤੇ ਉਹ ਮੇਰੀਆਂ ਇੱਥੋਂ ਤੱਕ ਅਚੀਵਮੈਂਟਸ ਨੇ ਜੀ।
ਬਲਧੀਰ ਮਾਹਲਾ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਹੋਏ ਆਪਣੀ ਵਧੀਆ ਗਾਇਕੀ ਦੇ ਸਦਕਾ ਵਿਦੇਸ਼ਾਂ 'ਚ ਵੀ ਆਪਣੀ ਗਾਇਕੀ ਦਾ ਲੋਹਾ ਮਨਵਾ ਚੁੱਕੇ ਨੇ। ਫਰੀਦਕੋਟ ਤੋਂ ਜਗਤਾਰ ਦੁਸਾਂਝ, Jagbani ਟੀਵੀ ਲਈ।